ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਬਾਈ ਮੈਂ ਵੀਡੀਓ 'ਚ ਰੇਟ ਸਾਰਿਆਂ ਤੋਂ ਪਹਿਲਾਂ ਦੱਸ ਦਿੰਦਾ, ਬਾਈ ਨੂੰ ਉਹੀ ਬੰਦਾ ਫੋਨ ਲਾਇਓ ਜਿਹੜਾ ਬੰਦਾ ਓਨੇ ਪੈਸੇ ਲਾ ਸਕਦਾ ਹੋਊਗਾ। ਵੀਡੀਓ ਆਪਣੀ ਸ਼ੇਅਰ ਕਰ ਦਿਓ ਜੀ ਮੱਝੂਕੇ ਬਲੱਡ ਲਾਈਨ ਦੇ ਫੈਨਾਂ ਨਾਲ, ਤੇ ਜਿਹੜੇ ਚਾਹੁੰਦੇ ਵੀ ਆਪਾਂ ਵੀ ਇੱਕ ਰੰਗਾ ਬੱਚਾ ਲੈ ਕੇ ਆਈਏ, ਨੀਲਾ ਹੋ ਜੇ ਜਿਹੜਾ ਤੇ ਮੱਝੂਕੇ ਪਿਓਰ ਬਲੱਡ ਲਾਈਨ ਦਾ ਹੋਵੇ, ਉਹਨਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਫੇਸਬੁੱਕ ਪੇਜ ਫੋਲੋ ਕਰ ਦਿਓ, YouTube channel subscribe ਕਰ ਦਿਓ ਆਪਣਾ। ਤੇ ਵੀਰੋ, ਇਹ ਵਛੇਰੇ ਦਾ ਰੇਟ ਹੈਗਾ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਹੈ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਹੈ ਜੀ। ਮੌਕੇ ਤੇ ਪੰਜ ਸੱਤ ਹਜ਼ਾਰ ਦਾ ਮਾਣ ਤਾਨ ਬਾਈ ਕਹਿੰਦਾ ਮੈਂ ਕਰ ਦੂੰਗਾ, ਤੇ ਬਾਕੀ ਬੰਦਾ ਬਾਈ ਨੂੰ ਉਹੀ ਫੋਨ ਲਾਏ ਜਿਹੜਾ ਪੈਸੇ ਇੰਨੇ ਲਾ ਸਕਦਾ ਗਾ। ਇਹ ਦੋਸਤੋ ਬੱਚਾ ਹੈਗਾ ਹੈ ਕੈਪਟਨ ਘੋੜੇ ਦਾ ਬੱਚਾ ਹੈ, ਜਿਹੜਾ ਡਾਕਟਰ ਗੁਰਸੇਵਕ ਕੋਲੇ ਹੈ, ਉਸ ਘੋੜੇ ਦਾ ਬੱਚਾ ਜੀ ਇਹ ਨੀਲੇ ਦਾ। ਮਾਂ ਵੀ ਇਹਦੀ ਬਹੁਤ ਵਧੀਆ ਜੀ, ਮਾਂ ਦੀ ਵੀ ਹਾਈਟ ਹੈਗੀ ਆ ਬਾਹਠ ਤਰੇਹਠ ਇੰਚ, ਉਹਦਾ ਇਹ ਬੱਚਾ ਜੀ। ਤੇ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਇਸ ਟਾਈਮ ਇੱਕ ਰੰਗਾ ਬਿਲਕੁਲ ਕਾਲਾ ਗਾ। ਕੰਨ ਕਨੌਤੀ ਤੁਸੀਂ ਦੇਖ ਸਕਦੇ ਹੋ, ਬੱਚੇ ਦੀ ਲੈਂਥ, ਇਹਦੀ ਕੁਆਲਿਟੀ, ਤੇ ਆਪਾਂ ਕਹਿ ਸਕਦੇ ਹਾਂ ਵੀ ਸ਼ੋਆਂ ਦੇ ਵਿੱਚ ਪੂਰਾ ਇੱਕ ਨੰਬਰ ਆਊਗਾ ਬੱਚਾ, ਜਿਵੇਂ ਧੌਣ ਧੂਣ ਹੋ ਗਈ ਹਨਾ, ਪੂਰਾ ਵਧੀਆ ਬੱਚਾ ਗਾ। ਸੋ ਇਹ ਬੱਚਾ ਜੀ ਹੋ ਗਿਆ ਤਕਰੀਬਨ ਅੱਠ ਸਵਾ ਕੁ ਅੱਠ ਮਹੀਨਿਆਂ ਦਾ, ਤੇ ਇਹ ਹਰਿਆਣੇ ਦੇ ਵਿੱਚ ਖੜਾ ਜੀ, ਸਰਸੇ ਏਰੀਏ ਦੇ ਵਿੱਚ। ਸਰਦੂਲਗੜ੍ਹ ਤੋਂ ਬਾਈ ਦਾ ਪਿੰਡ ਪੈ ਜਾਂਦਾ ਸੱਤ ਅੱਠ ਕਿਲੋਮੀਟਰ, ਤੇ ਸਰਸੇ ਤੋਂ ਪੈ ਜਾਂਦਾ ਤੇਈ ਚੌਵੀ ਕਿਲੋਮੀਟਰ। ਮੱਤੜ ਪਿੰਡ ਆ ਬਾਈ ਦਾ, ਉੱਥੇ ਇਹ ਵਛੇਰਾ ਫੋਰ ਸੇਲ ਆ। ਬਾਈ ਦਾ ਨੰਬਰ ਮੈਂ ਸਕਰੀਨ ਤੇ ਮੈਂਸ਼ਨ ਕਰਤਾ, ਜਿਹੜੇ ਬੰਦੇ ਨੂੰ ਪਸੰਦ ਆ ਤੇ ਜਿਹੜਾ ਬੰਦਾ ਇੰਟਰਸਟ ਰੱਖਦਾ ਵੀ ਇੱਕ ਰੰਗਾ ਨੀਲਾ ਬੱਚਾ ਤਿਆਰ ਕਰਨ 'ਚ, ਉਹ ਬਾਈ ਨੂੰ ਫੋਨ ਲਾ ਲਿਓ। ਰੇਟ ਆਪਾਂ ਤੁਹਾਨੂੰ ਦੱਸਤਾ ਵੀ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਇਹਦਾ। ਬਾਲ ਭੌਰੀਆਂ ਦਾ ਸਾਫ਼ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੱਚਾ ਨੀਲਾ ਹੋ ਜਾਊਗਾ ਮਿੱਤਰੋ। ਤੇ ਕਰ ਲਓ ਬਾਈ ਨਾਲ ਸੰਪਰਕ। ਜੇ ਤੁਸੀਂ ਆਪਣਾ ਜਾਨਵਰ ਵੇਚਣਾ ਹੈ ਤਾਂ ਛਿਹੱਤਰ ਅੱਠ ਸੌ ਉਨਾਸੀ ਸਤਾਨਵੇਂ ਹਜ਼ਾਰ ਤੇ WhatsApp ਤੇ ਫੋਟੋ ਵੀਡੀਓ ਭੇਜ ਦਿਓ ਤੇ ਆਪਣੀ ਐਡ ਲਵਾ ਲਓ ਜੀ। ਧੰਨਵਾਦ।